ਹਾਂਜੀ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ ਜੋ ਮੇਰੀ ਵੀਡੀਓ ਦੇਖ ਰਹੇ ਹਨ। ਤਾਂ ਬ੍ਰਦਰ, ਅੱਜ ਮੇਰੇ ਬਰਡ ਦਾ ਡੇ ਹੋਇਆ ਡੇ ਸੋਲਾਂ। ਤਾਂ ਜਿਹੜੇ ਮੇਰੇ ਫੈਨ ਆ ਉਹ ਚੱਲ ਰਹੇ ਆ। ਫੈਨ ਤਾਂ ਮੇਰੇ ਚੱਲਦੇ ਆ ਦਸ ਬਾਰਾਂ ਦਿਨ ਤੋਂ, ਪਰ ਮੈਂ ਵੀਡੀਓ ਅੱਜ ਪਾਈ ਆ। ਤਾਂ ਮੇਰੇ ਵੀਰ ਪੁੱਛ ਰਹੇ ਸੀ ਕਿ ਤੁਹਾਡੀ ਫਸਟ ਵੀਕ ਮੋਰਟੈਲਿਟੀ ਕਿੰਨੀ ਹੋਈ ਆ। ਤਾਂ ਵੀਰੋ, ਇਸ ਵਾਰ ਨਾ ਚਿਕਸ ਥੋੜ੍ਹਾ ਮੇਰਾ ਵੀਕ ਸੀਗਾ, ਤਾਂ ਮੇਰੀ ਮੋਰਟੈਲਿਟੀ ਇਸ ਵਾਰ ਨਾ ਤਿੰਨ ਤੋਂ ਚਾਰ ਪਰਸੈਂਟ ਹੋਈ ਆ, ਉਹ ਵੀ ਪਹਿਲੇ ਵੀਕ ਪਹਿਲੇ ਵੀਕ ਵਿੱਚ। ਪਰ ਹੁਣ ਅਸੀਂ ਉਹ ਸਾਡੀ ਰਿਕਵਰ ਕਰ ਲਈ ਆ, ਹੁਣ ਮੇਰੀ ਮੋਰਟੈਲਿਟੀ ਠੀਕ ਆ ਪੂਰੀ। ਬਰਡ 'ਚ ਥੋੜ੍ਹੀ ਪ੍ਰੋਬਲਮ ਸੀਗੀ, ਚਲੋ ਹੁਣ ਠੀਕ ਆ। ਹੁਣ ਮੋਰਟੈਲਿਟੀ ਮੇਰੀ, ਮੇਰਾ ਜਿਹੜਾ ਬਰਡ ਆ ਉਹ ਮੈਂ ਪਾਇਆ ਅਠਾਰਾਂ ਹਜ਼ਾਰ, ਅਠਾਰਾਂ ਹਜ਼ਾਰ ਪਿੱਛੇ ਹਜ਼ਾਰ ਪ੍ਰਤੀ ਮੇਰੀ ਇੱਕ ਮੋਰਟੈਲਿਟੀ ਹੁੰਦੀ ਆ, ਇੱਕ ਜਾਂ ਦੋ ਹੋ ਜਾਂਦੀ ਆ ਇੱਕ ਹਜ਼ਾਰ ਬਰਡ ਪਿੱਛੇ। ਤਾਂ ਬਾਕੀ ਫੈਨ ਚੱਲ ਰਹੇ ਆ ਮੇਰੇ, ਤੁਸੀਂ ਦੇਖ ਸਕਦੇ ਹੋ। ਗਰਮੀ ਆ ਦੁਪਹਿਰ ਨੂੰ ਥੋੜ੍ਹੀ, ਹੁਣ ਮੈਂ ਕੂਲਿੰਗ ਪੈਡ ਵੀ ਚਲਾਏ ਆਪਣੇ। ਤਾਂ ਬਾਕੀ ਹੋਰ ਕੋਈ ਖਾਸ ਟਰੀਟਮੈਂਟ ਨਹੀਂ ਮੈਂ ਦੇ ਰਿਹਾ ਇਹਨੂੰ। ਬਾਕੀ ਮੈਨੇਜਮੈਂਟ ਦਾ ਧਿਆਨ ਰੱਖੀਦਾ ਪੂਰਾ, ਸਪਰੇਅ ਵਗੈਰਾ ਮਾਰ ਦਈਦੀ ਆ ਇੱਕ ਵੀਕ ਦੇ ਵਿੱਚ ਦੋ ਵਾਰੀ। ਬਾਕੀ ਜੇ ਗੱਲ ਕੋਈ ਨਾ ਸਮਝ ਆਵੇ ਤਾਂ ਮੇਰਾ ਵੀਰ ਮੈਨੂੰ ਮੈਸੇਜ ਡੀ ਐਮ ਕਰ ਦਿਆ ਕਰੋ।